ਅਮਰੀਕ ਬਈ ਅਮਰੀਕ ਇਧਰ ਬਈ ਮਨੀ ਤਨਹੋਰੀ ਉਹ ਕਹਿੰਦੇ ਆ ਵੀ ਜੱਗੂ ਤੇ ਬੁਲਟ ਦੀ ਆਪਾਂ ਜੱਫੀ ਪਵਾਣੀ ਐ ਤੇ ਤੁਸੀਂ ਵਿਸਥਾਰ ਨਾਲ ਥੋੜਾ ਜਿਹਾ ਇਹ ਵੀਰ ਨੇ ਸਾਡੇ ਮੈਂ ਤਾਂ ਕਹਿੰਦਾ ਆਪਾਂ ਹੁਣ ਦੱਸੀਏ ਨਾ ਵੀ ਕਾਦੋਂ ਜੱਫੀ ਪੈਣ ਲੱਗੀ ਐ ਰੋਜ਼ ਇਕੱਠੇ ਹੀ ਰਹਿੰਦੇ ਆ ਇੱਕ ਵਾਰ ਯਾਰ ਹਾਂ ਬੁਲਟ ਤੇ ਜੱਗੂ ਨੂੰ ਤਾੜੀਆਂ ਮਾਰ ਦਿਓ ਯਾਰ ਜ਼ੋਰਦਾਰ ਹਾਂਜੀ ਬਈ ਅਮਰੀਕ ਖੋਸਾ ਕੋਟਲਾ ਜੀ ਯਾਰ ਤੁਹਾਨੂੰ ਸੌ ਲੱਗੇ ਜੇ ਮਨਾਂ ਗਤੀ ਗੱਲ ਰੱਖੋ ਇੱਕ ਦੂਜੇ ਪ੍ਰਤੀ ਮਨੀ ਸਹੀ ਹੈ ਨਾ ਬੁਲਟ ਤੈਨੂੰ ਵੀ ਬੇਨਤੀ ਹੈ ਤੂੰ ਮੇਥੋਂ ਛੋਟਾ ਉਮਰ ਦੇ ਵਿੱਚ ਬੁਲਟ ਤੂੰ ਵੀ ਉਮਰ ਦੇ ਛੋਟਾ ਤੇ ਮਨੀ ਤੁਹਾਡੇ ਕੋਲੇ ਖੜਾ ਹੈ ਬਸ ਤੁਸੀਂ ਮਨਾਂ ਦੇ ਵਿੱਚ ਦੀ ਕੋਈ ਵੀ ਗੱਲ ਰੱਖਣੀ ਯਾਰ ਜੇ ਤੁਹਾਡਾ ਪਿਆਰ ਹੈ ਤੁਹਾਡੇ ਬੁੱਲੋਂ ਦੇ ਹਾਸੇ ਹਨ ਪਰਮੋਦਨਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਯਾਰ ਜੇ ਜਿੱਤੇ ਹੋ ਜਾਂਦੀਆਂ ਨੇ ਮਾੜੀ ਮੋਟੀ ਨੂੰ ਗਰਾਊਂਡ 'ਚ ਹੀ ਰਹਿਣ ਦਾ ਕਰਨਾ ਆਪਾ ਹੋਵੇ ਤੁਸੀਂ ਬਹੁਤ ਔਖੇ ਬਣਿਓ ਐਡੇ ਐਡੇ ਨਾਂ ਬਹੁਤ ਔਖੇ ਬਣਦੇ ਆ ਵਾਕਈ ਅਮਰੀਕભાઈ ਇੱਕ ਹੋਰ ਗੱਲ ਇਹ ਉਤਮ ਕਰਨਾ ਸਭ ਤੋਂ ਔਖਾ ਕੰਮ ਹੈ ਇਹ ਉਤਮ ਕੀਤਾ ਭਨੌਰੀ ਵਾਲੇ ਮਣੀ ਨੇ ਇੱਕ ਤਾੜੀ ਮਣੀ ਭਨੌਰੀ ਆਸਤੇ ਮਾਰਦੇ ਆ ਯਾਰ ਜ਼ੋਰਦਾਰ ਮੈਂ ਮਣੀ ਵੱਲੋਂ ਵੀ ਤੁਹਾਡਾ ਧੰਨਵਾਦ ਕਰਦਾ ਮਣੀ ਨੇ ਸੋਚ ਸੋਚੀ ਮਣੀ ਕਹਿੰਦਾ ਯਾਰ ਜੇ ਕਿਤੇ ਆਏ ਹੋ ਜੇ ਮਣੀ ਦਾ ਪਹਿਲਾਂ ਵੀ ਗੱਲ ਚੱਲੀ ਮਣੀ ਕਹਿੰਦਾ ਜਿੱਦੋਂ ਮੇਰਾ ਦਾਅ ਲੱਗ ਗਿਆ ਨੇ ਇਹਨਾਂ ਦੀਆਂ ਜਲਵਤੜੀਆਂ